Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਤਾਜ਼ੀਆਂ ਖਬਰਾਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਹੈ ਕਿ ਉੜੀਸਾ ਦੇ ਮੁੱਖ ਮੰਤਰੀ ਬਣੇ ਮੋਹਨ ਮਾਝੀ, 13 ਕੈਬਨਿਟ ਮੰਤਰੀ ਬਣੇ। ਰਾਹੁਲ ਗਾਂਧੀ ਨੇ ਕਿਹਾ, ਰਾਏਬਰੇਲੀ ਛੱਡਾਂ ਜਾਂ ਵਾਇਨਾਡ, ਮੈਂ ਦੁਚਿੱਤੀ ਵਿੱਚ ਹਾਂ। ਜਲੰਧਰ ਦੇ ਵਿੱਚ ਸੜਕ ਹਾਦਸੇ ਵਿੱਚ ਪਿਓ ਪੁੱਤ ਦੀ ਮੌਤ ਹੋਈ, ਅੱਜ ਘਰ ਦੇ ਵਿੱਚ ਸੀ ਵਿਆਹ। ਲੁਧਿਆਣਾ ਦੇ ਕਈ ਕਾਂਗਰਸੀ ਭਾਜਪਾ ਦਾ ਪੱਲਾ ਫੜਨ ਨੂੰ ਤਿਆਰ ਬਰ ਤਿਆਰ। ਭਗਵੰਤ ਮਾਨ ਨੇ ਜੇਲ੍ਹ ਦੇ ਵਿੱਚ ਕੀਤੀ ਕੇਜਰੀਵਾਲ ਨਾਲ ਮੁਲਾਕਾਤ। ਕੈਥਲ ਦੇ ਸਿੱਖ ਨੌਜਵਾਨ ਦੀ ਕੁੱਟਮਾਰ ਦਾ ਮਾਮਲਾ ਉੱਠਿਆ। ਜਲੰਧਰ ਜ਼ਿਮਨੀ ਚੋਣ ਦੇ ਲਈ ਉਮੀਦਵਾਰੀ ਦੇ ਚਾਹਵਾਨ ਹੋਏ ਤਰਲੋ ਮੱਛੀ। ਹਾਰ ਦੇ ਕਾਰਨਾਂ ਦੀ ਪੜਤਾਲ ਵਾਸਤੇ ਅਕਾਲੀ ਦਲ ਨੇ ਮੀਟਿੰਗ ਸੱਦੀ। 102 ਲੋਕਾਂ ਤੋਂ ਨੌਕਰੀ ਦੇ ਨਾਂ ਦੇ ਉੱਤੇ ਠੱਗੀ ਮਾਰਨ ਵਾਲੇ ਪੁਲਿਸ ਮੁਲਾਜ਼ਮ ਗ੍ਰਿਫਤਾਰ। ਜਲੰਧਰ ਦੇ ਵਿੱਚ GST ਦਫ਼ਤਰ ਨੂੰ ਲੱਗੀ ਭਿਆਨਕ ਅੱਗ। ਤੇ ਆਖਰੀ ਖਬਰ, ਮਿੱਟੀ ਪਾਉਣ ਨੂੰ ਲੈ ਕੇ ਚੱਲੀ ਗੋਲੀ ਤੇ 5 ਜਣੇ ਜ਼ਖਮੀ, ਕਈਆਂ ਤੇ ਪਰਚਾ ਦਰਜ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਕੈਥਲ ਦੇ ਵਿੱਚ ਇੱਕ ਗੁਰਸਿੱਖ ਦੀ ਕੁੱਟਮਾਰ ਹੋਈ ਹੈ ਤੇ ਉਸ ਨੂੰ ਜਿਹੜੀ ਕੰਗਣਾ ਰਣੌਤ ਦੇ ਬਿਆਨਾਂ ਨਾਲ ਜੋੜ ਕੇ ਵੇਖਿਆ ਜਾ ਰਿਹਾ। ਕੋਈ ਗ੍ਰਿਫਤਾਰੀ ਹੋਈ ਹੈ? ਇਹ 295 ਕਿਹਤੇ ਲੱਗੀ ਹੈ?
ਦੇਖੋ ਜੀ, ਅਸਲ ਦੇ ਵਿੱਚ ਨਾ ਸੁਖਵਿੰਦਰ ਸਿੰਘ ਨਾਂ ਦਾ ਇੱਕ ਨੌਜਵਾਨ ਆ, ਜਿਹਨੇ ਕਿ ਇਹ ਦੋਸ਼ ਲਾਏ ਆ ਜੀ ਕਿ ਮੈਂ ਆਥਣ ਦੇ ਵੇਲੇ, ਰਾਤ ਦੇ ਵੇਲੇ ਮੂੰਹ ਹਨੇਰੇ ਜੇ ਆਪਣਾ ਕੰਮਕਾਜ ਖਤਮ ਕਰਕੇ ਤੇ ਸਕੂਟਰੀ ਦੇ ਉੱਤੇ ਆਪਣੇ ਘਰ ਦੇ ਵੱਲ ਜਾ ਰਿਹਾ ਸੀਗਾ। ਰਾਹ ਦੇ ਵਿੱਚ ਫਾਟਕ ਪੈਂਦਾ, ਫਾਟਕ ਲੱਗਾ ਸੀਗਾ, ਮੈਂ ਵੀ ਉੱਥੇ ਰੁਕ ਗਿਆ। ਜਦੋਂ ਫਾਟਕ ਖੁੱਲਿਆ, ਉਹ ਕਹਿੰਦੇ ਜੀ ਮੈਂ ਸਕੂਟਰੀ ਸਟਾਰਟ ਕੀਤੀ, ਜਾਣ ਲੱਗਾ ਤੇ ਦੋ ਨੌਜਵਾਨ ਆਏ ਮੋਟਰਸਾਈਕਲ ਤੇ ਬਰਾਬਰ ਆ ਗਏ। ਉਹ ਕੋਈ ਮਾੜੀ ਮੋਟੀ ਪਤਾ ਨਹੀਂ ਕਿਹੜੀ ਗੱਲ ਹੋਈ ਤੇ ਉਹ ਕਹਿੰਦੇ ਜੀ ਤੂੰ ਤਾਂ ਖਾਲਿਸਤਾਨੀ ਆ। ਉਹਦੀ ਪੱਗ ਦੇਖ ਕੇ, ਉਹਦੀ ਦਾੜ੍ਹੀ ਦੇਖ ਕੇ ਉਹਨੂੰ ਕਹਿੰਦੇ ਵੀ ਭਾਈ ਤੂੰ ਤਾਂ ਖਾਲਿਸਤਾਨੀ ਆ। ਇਹ ਕਹਿੰਦਾ ਜੀ ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਮੈਨੂੰ ਖਾਲਿਸਤਾਨੀ ਕਿਵੇਂ ਕਹਿੰਦੇ ਆ, ਮੈਂ ਤੁਹਾਨੂੰ ਕੀ ਆਖਿਆ? ਗੱਲ ਇਸ ਤੋਂ ਬਾਅਦ ਗਰਮਾ ਗਰਮੀ ਵਾਲੀ ਹੋ ਗਈ ਤੇ ਇੱਕ ਮੁੰਡੇ ਨੇ ਬਾਹਾਂ ਫੜ ਲਗਾ ਤੇ ਇੱਕ ਨੇ ਇਹਦੇ ਸਿਰ ਦੇ ਵਿੱਚ ਇੱਟਾਂ ਮਾਰੀਆਂ। ਇੰਨੇ ਚਿਰ ਨੂੰ ਕਹਿੰਦੇ ਵੀ ਕੋਲ ਦੀ ਇੱਕ ਬੰਦਾ ਲੰਘਦਾ ਸੀਗਾ ਤੇ ਉਹਨੇ ਇਹਨੂੰ ਛੁਡਵਾਇਆ ਤੇ ਹਸਪਤਾਲ ਪਹੁੰਚਾਇਆ ਤੇ ਦਾਖਲ ਕਰਵਾਇਆ। ਹੁਣ ਇਹ ਬੰਦਾ ਜਿਹੜਾ ਦਾਖਲ ਹੈਗਾ ਹਸਪਤਾਲ ਦੇ ਵਿੱਚ ਸੁਖਵਿੰਦਰ ਸਿੰਘ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਅਕਾਲੀ ਦਲ ਨੇ, ਚਰਨਜੀਤ ਸਿੰਘ ਚੰਨੀ ਨੇ ਤੇ ਕਈ ਹੋਰ ਪੰਜਾਬ ਦੇ ਆਗੂਆਂ ਨੇ ਹਰਿਆਣੇ ਦੀ ਪੁਲਿਸ ਦੇ ਕੋਲੋਂ ਮੰਗ ਕੀਤੀ ਹੈ ਵੀ ਇਹਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ, ਧਾਰਮਿਕ ਭਾਵਨਾਵਾਂ ਭੜਕਾਉਣ ਦਾ ਪਰਚਾ ਦਰਜ ਕੀਤਾ ਜਾਵੇ, ਇਹ ਵੀ ਗੱਲ ਕਹੀ ਹੈ। ਪਰ ਗੱਲ ਇਹ ਜੀ ਅਸਲ ਦੇ ਵਿੱਚ ਕਿ ਇਹਨੂੰ ਕੁਝ ਕੁ ਲੋਕ ਪੋਸਟਾਂ ਪਾ ਕੇ ਸੋਸ਼ਲ ਮੀਡੀਆ ਦੇ ਉੱਤੇ ਇਹ ਵੀ ਜੋੜ ਰਹੇ ਆ ਵੀ ਦੇਖੋ ਜੀ, ਇੱਕ ਸਿੱਖ ਭਾਈਚਾਰੇ ਦੀ ਕੁਲਵਿੰਦਰ ਕੌਰ ਨਾਂ ਦੀ ਕੁੜੀ ਨੇ ਕੰਗਣਾ ਦੇ ਚਪੇੜ ਮਾਰੀ ਤੇ ਲੋਕਾਂ ਦੇ ਵਿੱਚ ਰੋਸ ਆ ਤੇ ਉਹ ਫਿਰ ਸਰਦਾਰ ਨੂੰ ਫੜ ਕੇ ਤੇ ਉਹਨਾਂ ਨੇ ਕੁੱਟਿਆ ਏਦਾਂ। ਹਾਲਾਂਕਿ ਇਸ ਗੱਲ ਦੀ ਪੁਲਿਸ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਗਈ, ਪਰ ਲੋਕਾਂ ਦੇ ਆਪੋ ਆਪਣੇ ਦਿਮਾਗ ਦੇ ਘੋੜੇ ਆ ਵੀ ਇਸ ਤਰੀਕੇ ਦੇ ਨਾਲ ਭਾਈ ਕਿਤੇ ਭਵਿੱਖ ਦੇ ਵਿੱਚ ਹੋਰ ਘਟਨਾਵਾਂ ਨਾ ਵਾਪਰਨ। ਹਰਿਆਣੇ ਦੀ ਪੁਲਿਸ ਕਹਿੰਦੀ ਜੀ ਇਹਨਾਂ ਮੁਲਜ਼ਮਾਂ ਨੂੰ ਫੜਨ ਦੀ ਕੋਸ਼ਿਸ਼ ਕਰ ਰਹੀ ਹੈ ਤੇ ਇਸ ਮਾਮਲੇ ਦੇ ਉੱਤੇ ਹਰਿਆਣੇ ਦੀ ਪੁਲਿਸ ਦੇ ਉੱਤੇ ਦਬਾਅ ਪੰਜਾਬ ਦੇ ਵੱਖ-ਵੱਖ ਨੇਤਾਵਾਂ ਨੇ ਬਣਾਉਣਾ ਸ਼ੁਰੂ ਕੀਤਾ ਜੀ।
ਮੈਂ ਸੁਣਿਆ ਪਰਚਾ ਤਾਂ 295 ਏ ਦਾ ਦਰਜ ਹੋ ਗਿਆ, ਲੇਕਿਨ ਗ੍ਰਿਫਤਾਰੀ ਕੋਈ ਨਹੀਂ ਹੋ ਸਕੀ। ਦੂਸਰੇ ਪਾਸੇ ਕਿਸਾਨ ਲੀਡਰ ਕਹਿ ਰਹੇ ਨੇ ਕਿ ਇਹਦੇ ਪਿੱਛੇ ਕੋਈ ਸ਼ਰਾਰਤ ਹੋ ਸਕਦੀ ਹੈ ਜਾਂ ਕੰਗਣਾ ਰਣੌਤ ਦੇ ਬਿਆਨ ਸਿੱਧੇ ਤੌਰ ਦੇ ਉੱਤੇ ਇਸ ਨੂੰ ਪ੍ਰਭਾਵਿਤ ਕਰਦੇ ਨੇ, ਇਸ ਘਟਨਾ ਨੂੰ। ਇਹਦੇ ਵਿੱਚ ਕੋਈ ਤੱਥ ਹੈਗੇ?
ਦੇਖੋ ਥਿੰਦ ਸਾਹਿਬ, ਮੈਨੂੰ ਨਿੱਜੀ ਤੌਰ ਦੇ ਉੱਤੇ ਹਾਲੇ ਤਾਂ ਨਹੀਂ ਲੱਗਦਾ ਇਸ ਮਾਮਲੇ ਦੇ ਵਿੱਚ ਵੀ ਕੋਈ ਇਦਾਂ ਦੀ ਗੱਲ ਹੋਊਗੀ, ਪਰ ਚਲੋ ਇਹ ਪੁਲਿਸ ਦੀ ਪੜਤਾਲ ਦਾ ਵਿਸ਼ਾ ਜੀ। ਜੇਕਰ ਉਹ ਬੰਦੇ ਫੜੇ ਜਾਣ ਜੇਕਰ, ਤੇ ਉਹ ਫਿਰ ਜੇ ਤਾਂ ਹੁਣ ਸੀਸੀਟੀਵੀ ਕੈਮਰੇ ਦੀ ਫੁਟੇਜ ਹੈ, ਜੇ ਉਹਦੇ ਆਧਾਰ ਦੇ ਉੱਤੇ, ਕਿਉਂਕਿ ਜੇ ਉਹ ਵੀ ਹੋਈ ਪੁਲਿਸ ਦੇ ਕੋਲੇ, ਉਹਦੇ ਆਧਾਰ ਤੇ ਬੰਦੇ ਫੜੇ ਜਾਣਗੇ, ਤਾਂ ਬੰਦੇ ਫੜੇ ਕਿੱਥੇ ਜਾਣੇ ਆ। ਪਰ ਜੇ ਉਹ ਬੰਦੇ ਫੜੇ ਜਾਂਦੇ ਤਾਂ ਫਿਰ ਉਹ ਆਪਣੇ ਮੂੰਹੋਂ ਜਿਹੜੀ ਗੱਲ ਕਹਿਣਗੇ ਵੀ ਅਸੀਂ ਕਿਉਂ ਆਹ ਕੁਝ ਕੀਤਾ, ਇਹ ਕਰਤੂਤ ਕਿਉਂ ਕੀਤੀ ਹੈ, ਤੇ ਫਿਰ ਆ। ਪਰ ਉਦਾਂ ਵੱਖ-ਵੱਖ ਲੋਕਾਂ ਦੇ ਵੱਖੋ ਵੱਖਰੇ ਵਿਚਾਰ ਹੈ ਵੀ ਸ਼ਾਇਦ ਇਹਦੇ ਪਿੱਛੇ ਇੱਕ ਕਾਰਨ ਹੈ ਜਿਹੜਾ ਉਹ ਕੰਗਣਾ ਵਾਲਾ ਮਸਲਾ ਨਾ ਹੋਵੇ ਜੀ।
ਅੱਛਾ, ਲੁਧਿਆਣੇ ਦੇ ਕਿਹੜੇ ਕਿਹੜੇ ਕਾਂਗਰਸੀ ਆ ਜਿਹੜੇ ਭਾਜਪਾ ਜਾਣ ਨੂੰ ਫਿਰਦੇ ਆ?
ਥਿੰਦ ਸਾਹਿਬ, ਗੱਲ ਇਹ ਜੀ ਕਿ ਲੁਧਿਆਣੇ ਦੇ ਕਈ ਕਾਂਗਰਸੀ ਜਿਹੜੇ ਉਹ ਭਾਜਪਾ ਦੇ ਵਿੱਚ ਜਾਣ ਨੂੰ ਤਿਆਰ ਆ। ਰਵਨੀਤ ਬਿੱਟੂ ਕੇਂਦਰੀ ਮੰਤਰੀ ਬਣਨ ਦੇ ਵਿੱਚ ਕਾਮਯਾਬ ਜਦੋਂ ਹੋ ਗਿਆ ਤੇ ਫਿਰ ਲੁਧਿਆਣੇ ਦੇ ਕਈ ਜਿਹੜੇ ਕਾਂਗਰਸੀ ਆ ਉਹ ਕਹਿੰਦੇ ਜੀ ਕਿ ਹੁਣ ਬਿੱਟੂ ਵਾਲਾ ਪਲੜਾ ਭਾਰੀ ਆ, ਆਪਾਂ ਨੂੰ ਉਧਰਲੇ ਪਾਸੇ ਸਵਾਰ ਹੋਣਾ ਚਾਹੀਦਾ। ਰਾਜਨੀਤੀ ਵੈਸੇ ਵੀ ਰੰਗ ਬਦਲਣ ਦਾ ਨਾਂ ਜੀ, ਜੇ ਮੰਨ ਲਓ ਕਿਸੇ ਹੋਰ ਨੂੰ ਕੋਈ ਵੱਡਾ ਅਹੁਦਾ ਮਿਲ ਜੇ, ਮਾਰ ਕੇ ਛੜੱਪਾ ਉਧਰਲੇ ਪਾਸੇ ਆ ਜਾਣਾ ਕਈਆਂ ਨੇ, ਪਰ ਹੁਣ ਬਿੱਟੂ ਵਾਲਾ ਪਲੜਾ ਭਾਰੀ ਹੈ, ਇਸ ਕਰਕੇ ਉਧਰਲੇ ਪਾਸੇ ਨੂੰ ਜਾਣਗੇ ਤੇ ਜਾ ਰਹੇ ਹਨ ਤੇ ਜਾਣਾ ਵੀ ਹੈ। ਪਤਾ ਲੱਗਾ ਜੀ ਕਿੱਥੇ ਨਗਰ ਨਿਗਮ ਦੀਆਂ ਚੋਣਾਂ ਵੀ ਹੈ ਪੰਜਾਬ ਦੇ ਕੁਝ ਕੁ ਹਿੱਸਿਆਂ ਦੇ ਵਿੱਚ, ਕੁਝ ਸ਼ਹਿਰਾਂ ਦੇ ਵਿੱਚ, ਕੁਝ ਕੁ ਸਮੇਂ ਦੇ ਵਿੱਚ। ਇਸ ਕਰਕੇ ਜਿਹੜੀ ਬੀਜੇਪੀ ਆ ਉਹ ਵੀ ਆਸਵੰਦ ਆ ਵੀ ਭਾਈ ਜਿੰਨੇ ਕਾਂਗਰਸੀ ਪੱਟ ਲਾਂਗੇ ਓਨਾ ਹੀ ਫਾਇਦਾ। ਤੇ ਜਿਹੜੇ ਖਾਸ ਕਰਕੇ ਲੁਧਿਆਣੇ ਦੇ ਕਾਂਗਰਸੀ ਆ ਉਹ ਥੋੜੇ ਜਿਹੇ ਇਸ ਗੱਲੋਂ ਨਿਰਾਸ਼ ਵੀ ਆ ਵੀ ਗਿੱਦੜਬਾਹੇ ਤੋਂ ਬੰਦਾ ਆ ਕੇ ਰਾਜਾ ਵੜਿੰਗ ਤੇ ਸਾਡੇ ਵਾਲੇ ਪਾਸੇ ਜਿੱਤ ਗਿਆ ਤੇ ਉਹਨੇ ਹੁਣ ਸਾਡੇ ਪੈਰ ਥੋੜੀ ਲੱਗਣ ਦੇਣੇ ਆ, ਉਹਨੇ ਤਾਂ ਆਪਦੀ ਟੀਮ, ਆਪਦਾ ਸਿਸਟਮ ਸੈੱਟ ਕਰਨਾ ਨਾ ਆਪਦੇ ਬੰਦਿਆਂ ਦਾ। ਇਸ ਕਰਕੇ ਉਹ ਹੁਣ ਰਵਨੀਤ ਬਿੱਟੂ ਦੀ ਕਿਸ਼ਤੀ ਦੇ ਵਿੱਚ ਸਵਾਰ ਹੋਣ ਨੂੰ ਫਿਰਦੇ ਆ। ਉਹ ਕਹਿੰਦੇ ਭਾਜਪਾ ਹੀ ਠੀਕ ਆ। ਤੇ ਮੈਨੂੰ ਲੱਗਦਾ ਵੀ 2-4 ਦਿਨਾਂ ਦੇ ਵਿੱਚ ਕਈ ਕੌਂਸਲਰ ਜਾਂ ਸਾਬਕਾ ਕੌਂਸਲਰ ਜਾਂ ਜਿਹੜੇ ਹੋਰ ਵੱਖ-ਵੱਖ ਰੁਤਬਿਆਂ ਵਾਲੇ ਆ ਉਹ ਬੀਜੇਪੀ ਦੇ ਵਿੱਚ ਚਲੇ ਜਾਣਗੇ ਜੀ।
ਅੱਛਾ, ਜਲੰਧਰ ਜ਼ਿਮਨੀ ਚੋਣ ਦੀ ਟਿਕਟ ਕਿਹਨੂੰ ਮਿਲੂਗੀ ਫਿਰ ਹੁਣ?
ਦੇਖੋ ਜੀ, ਸਾਰੇ ਹੀ ਇਸ ਵੇਲੇ ਦਾਅਵੇਦਾਰ ਆ। ਇੱਥੇ ਜੇ ਅਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਮਹਿੰਦਰ ਭਗਤ ਹੋਰੀ ਵੀ ਦਾਅਵੇਦਾਰ ਆ। ਮਹਿੰਦਰ ਭਗਤ ਹੋਰੀ ਸਾਬਕਾ ਮੰਤਰੀ ਭਗਤ ਚੁੰਨੀ ਲਾਲ ਦਾ ਪੁੱਤ ਆ। ਇਹਨੇ ਕੁਝ ਕੁ ਸਾਲ ਪਹਿਲਾਂ, ਮੇਰੇ ਖਿਆਲ ਜੇ ਮੈਂ ਗਲਤ ਨਾ ਹੋਵਾਂ ਤਾਂ 2.5-3 ਸਾਲ ਪਹਿਲਾਂ ਆਮ ਆਦਮੀ ਪਾਰਟੀ ਦੇ ਵਿੱਚ ਦਾਖਲਾ ਲੈ ਲਿਆ ਸੀਗਾ, ਬੀਜੇਪੀ ਨੂੰ ਅਲਵਿਦਾ ਕਹਿਤਾ ਸੀ। ਬਾਪੂ ਜੀ ਨਾਲ ਖੁਸ਼ ਨਹੀਂ ਸੀਗਾ ਉਦੋਂ ਵੀ ਭਾਈ ਮੇਰਾ ਪੁੱਤ ਉਧਰਲੇ ਪਾਸੇ ਗਿਆ। ਅਗਲੀ ਗੱਲ ਇਹ ਜੀ ਕਿ ਮਹਿੰਦਰ ਭਗਤ ਦੀ ਸੰਭਾਵਨਾ ਵੱਧ ਆ ਤੇ ਵੈਸੇ ਤਿੰਨ ਕੁ ਨਾਂ ਹੋਰ ਚਰਚਾ ਦੇ ਵਿੱਚ ਹੈ। ਅੱਜ ਚਰਨਜੀਤ ਚੰਨੀ ਨੇ ਜਲੰਧਰ ਵੈਸਟ, ਜਿੱਥੇ ਕਿ ਜ਼ਿਮਨੀ ਚੋਣ ਹੋਣੀ ਆ, ਇੱਥੋਂ ਦੇ ਆਗੂਆਂ ਨਾਲ ਗੱਲਬਾਤ ਕੀਤੀ ਹੈ। ਉਹ ਹੁਣ 8-9 ਜਣੇ ਦਾਅਵੇਦਾਰ ਆ ਜਿਨ੍ਹਾਂ ਨੇ ਅਪਲਾਈ ਕਰਤਾ, ਮਿਲਣੀ ਟਿਕਟ ਇੱਕ ਨੂੰ ਆ। ਇੱਥੇ ਜਾਤ ਬਰਾਦਰੀ ਧਰਮ ਦੀ ਗੱਲ ਵੀ ਭਾਰੂ ਆ। ਕੁਝ ਕੁ ਲੋਕ ਇਹ ਗੱਲ ਕਹਿੰਦੇ ਜੀ ਕਿ ਇੱਥੇ ਭਗਤ ਬਰਾਦਰੀ ਨੂੰ ਟਿਕਟ ਮਿਲਣੀ ਚਾਹੀਦੀ ਆ, ਕੁਝ ਕੁ ਚਾਹੁੰਦੇ ਜੀ ਕਿ ਰਵਿਦਾਸ ਭਾਈਚਾਰੇ ਨੂੰ ਮਿਲਣੀ ਚਾਹੀਦੀ ਆ, ਕੁਝ ਕੁ ਵਾਲਮੀਕ ਭਾਈਚਾਰੇ ਦੇ ਪੱਖ ਦੇ ਵਿੱਚ ਆ। ਸਭ ਦੇ ਆਪੋ ਆਪਣੇ ਵਿਚਾਰ ਆ।
ਉਦੋਂ ਪਤਾ ਲੱਗਾ ਜੀ ਕਿ ਬੀਜੇਪੀ ਦੇ ਵਿੱਚ ਸੁਸ਼ੀਲ ਰਿੰਕੂ ਦੀ ਧਰਮ ਪਤਨੀ ਵੀ ਦਾਅਵੇਦਾਰ ਹੈ, ਪਰ ਸ਼ੀਤਲ ਅੰਗੁਰਾਲ ਹੋਰੀ ਇਹ ਗੱਲ ਕਹਿੰਦੇ ਕਿ ਮੇਰੇ ਅਸਤੀਫੇ ਤੋਂ ਬਾਅਦ ਸੀਟ ਖਾਲੀ ਹੋਈ, ਇਸ ਕਰਕੇ ਮੈਨੂੰ ਟਿਕਟ ਮਿਲਣੀ ਚਾਹੀਦੀ ਹੈ। ਪਰ ਚੰਨੀ ਹੋਰਾਂ ਨੇ ਗੱਲ ਕਹੀ ਹੈ ਕਿ ਸਾਡੇ ਟੱਬਰ ਦਾ ਕੋਈ ਵੀ ਮੈਂਬਰ ਉਮੀਦਵਾਰ ਨਹੀਂ ਹੋਊਗਾ, ਸਾਡੇ ਟੱਬਰ ਨੇ ਬਿਲਕੁਲ ਨਹੀਂ ਚੋਣ ਲੜਨੀ, ਸਥਾਨਕ ਬੰਦੇ ਨੂੰ ਹੀ ਅਸੀਂ ਟਿਕਟ ਦੇਵਾਂਗੇ। ਸੋ ਵੇਹਨੇ ਵੀ ਭਾਈ ਕਿਹਨੂੰ ਮਿਲਦਾ ਇੱਥੇ ਟਿਕਟ ਦਾ ਤੋਹਫਾ, ਤੇ ਮੇਰਾ ਖਿਆਲ ਆ ਵੀ 2-4 ਦਿਨਾਂ ਦੇ ਵਿੱਚ ਸਿਆਸੀ ਪਾਰਟੀਆਂ ਨੂੰ ਆਪਣੇ ਬੰਦੇ ਦੇ ਨਾਂ ਫਾਈਨਲ ਕਰਨੇ ਪੈਣੇ ਆ ਜੀ।
ਅੱਛਾ, ਉੜੀਸਾ ਦੇ ਵਿੱਚ ਕੌਣ ਮੁੱਖ ਮੰਤਰੀ ਬਣਿਆ ਤੇ ਇਸ ਇਲੈਕਸ਼ਨ ਦਾ ਤੇ ਸਰਕਾਰ ਬਣਾਉਣ ਦਾ ਜਿਹੜਾ ਸਿੱਧੇ ਤੌਰ ਤੇ ਦਿੱਲੀ ਦੇ ਉੱਤੇ ਕੀ ਪ੍ਰਭਾਵ ਪੈਣ ਵਾਲਾ?
ਦੇਖੋ ਜੀ, ਇੱਕ ਤਾਂ ਗੱਲ ਇਹ ਜੀ ਕਿ ਬੀਜੇਪੀ ਦਾ ਪਹਿਲੀ ਵਾਰ ਖਾਤਾ ਖੁੱਲਿਆ ਉੜੀਸਾ ਦੇ ਵਿੱਚ, ਬੀਜੇਪੀ ਦੀ ਆਪਣੀ ਸਰਕਾਰ ਆ ਜਿਹੜੀ ਪਹਿਲੀ ਵਾਰ ਬਣੀ ਆ ਉੱਥੇ ਉੜੀਸਾ ਦੇ ਵਿੱਚ। ਉੜੀਸਾ ਦੇ ਵਿੱਚ 147 ਵਿਧਾਨ ਸਭਾ ਦੀਆਂ ਸੀਟਾਂ ਸਨ ਸਾਹਿਬ, ਇੱਥੇ ਬਹੁਮਤ ਵਾਸਤੇ 74 ਚਾਹੀਦੇ ਹੁੰਦੀਆਂ ਸੀਟਾਂ, ਤੇ ਭਾਜਪਾ ਦੇ ਕੋਲੇ 78 ਆ ਤੇ ਬੀਜੂ ਜਨਤਾ ਦਲ ਦੇ ਕੋਲੇ 51। ਭਾਜਪਾ ਦੇ ਕੋਲੇ 40.7% ਦੀ ਵੋਟ ਸ਼ੇਅਰ ਆ ਤੇ ਜਿਹੜੀ ਹੈਗੀ ਬੀਜੂ ਜਨਤਾ ਦਲ ਦੇ ਕੋਲੇ 40.22, ਤੇ ਵਿਰੋਧੀ ਧਿਰ ਦੇ ਰੂਪ ਦੇ ਵਿੱਚ ਬੀਜੇਡੀ ਹੈ ਤੇ ਭਾਜਪਾ ਸੱਤਾਧਾਰੀ ਧਿਰ ਹੈ। ਤੇ ਬੀਜੇਪੀ ਦੇ ਵੱਲੋਂ ਅੱਜ ਆਪਣਾ ਜਿਹੜਾ ਮੰਤਰੀ ਮੰਡਲ ਗਠਨ ਕਰ ਦਿੱਤਾ ਗਿਆ ਤੇ ਉੜੀਸਾ ਦੇ ਮੁੱਖ ਮੰਤਰੀ 52 ਸਾਲ ਦੇ ਮੋਹਨ ਚਰਨ ਮਾਝੀ ਬਣਾ ਦਿੱਤੇ ਗਏ ਆ। ਇਹਨਾਂ ਨੇ ਮੁੱਖ ਮੰਤਰੀ ਦੇ ਤੌਰ ਦੇ ਉੱਤੇ 15ਵੇਂ ਮੁੱਖ ਮੰਤਰੀ ਦੇ ਤੌਰ ਤੇ ਸਹੁੰ ਚੁੱਕ ਲਈ ਆ। ਉੜੀਸਾ ਦੇ ਵਿੱਚ 2 ਡਿਪਟੀ ਸੀਐਮ ਬਣਾਏ ਗਏ ਆ, ਇੱਕ ਹੈਗੇ ਜੀ ਕਨਕਵਰਧਨ ਸਿੰਘ ਦੇਵ, 67 ਸਾਲ ਉਮਰ ਹੈ, ਤੇ ਪ੍ਰਭਾਤੀ ਪ੍ਰਿਦਾ, ਇਹਨਾਂ ਦੀ ਉਮਰ ਹੈਗੀ ਜੀ 57 ਸਾਲ। ਤੇ 13 ਮੰਤਰੀਆਂ ਨੇ ਸਹੁੰ ਚੁੱਕੀ ਅੱਜ ਮੰਤਰੀ ਮੰਡਲ ਦੇ ਵਿੱਚ, ਮਾਝੀ ਮੰਤਰੀ ਮੰਡਲ ਦੇ ਵਿੱਚ 13 ਮੰਤਰੀਆਂ ਨੇ ਸਹੁੰ ਚੁੱਕੀ ਹੈ। ਅੱਜ ਪ੍ਰਧਾਨ ਮੰਤਰੀ ਰਾਜਨਾਥ ਸਿੰਘ, ਅਮਿਤ ਸ਼ਾਹ, ਜੇਪੀ ਨੱਡਾ ਤੇ ਵੱਖ-ਵੱਖ ਸੂਬਿਆਂ ਦੇ ਹੋਰ ਜਿਹੜੇ ਮੁੱਖ ਮੰਤਰੀ ਆ ਉਹ ਇੱਥੇ ਹਾਜ਼ਰ ਹੋਏ ਆ।
ਟਹਿਣਾ ਜੀ, ਲੋਕ ਨਾ ਕਲੀਅਰ ਵਿਜ਼ਨ ਵਾਲੇ ਲੀਡਰ ਨੂੰ ਪਸੰਦ ਕਰਦੇ ਆ। ਜਿਹੜਾ ਲੀਡਰ ਚਿੱਤੀ 'ਚ ਰਹਿੰਦਾ, ਆਹ ਕਰਾਂ ਕਿ ਇੱਧਰ ਜਾਵਾਂ ਕਿ ਇੱਧਰ ਜਾਵਾਂ, ਉਹਦੇ ਬਾਰੇ ਲੋਕਾਂ ਦੇ ਮਨਾਂ 'ਚ ਚੰਗਾ ਅਸਰ ਨਹੀਂ ਪੈਂਦਾ। ਤੇ ਇੱਧਰ ਜਿਹੜੇ ਰਾਹੁਲ ਗਾਂਧੀ ਨੇ, ਇਹ ਸ਼ਰੇਆਮ ਲੋਕਾਂ ਨੂੰ ਦੱਸ ਰਿਹਾ ਕਿ ਮੈਂ ਤਾਂ ਦੁਚਿੱਤੀ 'ਚ ਫਸਿਆ ਹੋਇਆ।
ਦੇਖੋ ਜੀ, ਅੱਜ ਕੱਲ੍ਹ ਨਾ ਇੱਕ ਨਵਾਂ ਟ੍ਰੈਂਡ ਆ ਥਿੰਦ ਸਾਹਿਬ ਕਿ ਲੋਕਾਂ ਦੀ ਇਨਵੋਲਵਮੈਂਟ ਕਰਾਈਏ। ਜਿਵੇਂ ਕਿ ਅੱਜ ਕੱਲ੍ਹ ਬੰਦੇ ਜਦੋਂ Facebook ਤੇ ਲਾਈਵ ਹੁੰਦੇ ਆ, ਉਹ ਕਹਿੰਦੇ ਨੇ ਵੀ ਵੱਧ ਤੋਂ ਵੱਧ ਨਾਲ ਲੋਕ ਜੁੜ ਜਾਓ ਬਈ, ਦੱਸੋ ਵੀ ਤੁਸੀਂ ਵੀ ਆਪਣੇ ਵਿਚਾਰ ਪੇਸ਼ ਕਰੋ, ਤੁਸੀਂ ਵੀ ਕਰੋ, ਤਾਂ ਜੋ ਰੀਚ ਵਧੇ।
ਅੱਛਾ
ਉਸੇ ਤਰੀਕੇ ਦੇ ਨਾਲ ਇਹ ਗੱਲ ਆ, ਕਿਉਂਕਿ ਦੇਖੋ ਜਦੋਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਚੁਣਨਾ ਸੀ, ਆਮ ਆਦਮੀ ਪਾਰਟੀ ਨੇ ਪਹਿਲਾਂ ਹੀ ਇਹ ਗੱਲ ਕਹੀ ਵੀ ਦੱਸੋ ਵੀ ਕਿਹਨੂੰ ਚੁਣੀਏ, ਤੁਹਾਡੇ ਖਿਆਲ ਦੇ ਵਿੱਚ ਲੋਕ ਆਪਣੇ ਵਿਚਾਰ ਦੇਣ। ਜਦੋਂ ਫਿਰ ਭ੍ਰਿਸ਼ਟਾਚਾਰ ਦੀ ਗੱਲ ਚੱਲੀ ਜੀ, ਉਹ ਕਹਿੰਦੇ ਜੀ ਅਸੀਂ ਹੁਣ ਇੱਕ WhatsApp number ਜਾਰੀ ਕਰ ਦਿੱਤਾ, ਇਹਦੇ ਉੱਤੇ ਸ਼ਿਕਾਇਤਾਂ ਦਰਜ ਕਰਵਾਓ। ਉੜੀਸਾ ਦੇ ਵਿੱਚ ਜਿਹੜਾ ਮਾਝੀ ਮੁੱਖ ਮੰਤਰੀ ਬਣਿਆ, ਬੀਜੇਪੀ ਨੇ ਇੱਥੇ ਲੋਕਾਂ ਦੇ ਵਿਚਾਰ ਲਏ ਪਹਿਲਾਂ ਵੀ ਭਾਈ ਤੁਹਾਡੇ ਖਿਆਲ ਦੇ ਵਿੱਚ ਕਿਹਨੂੰ ਬਣਾਉਣਾ ਚਾਹੀਦਾ। ਇਹ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ ਵੀ ਗੱਲ ਪਹਿਲਾਂ ਹੀ ਨਸ਼ਰ ਕਰ ਦੋ, ਲੋਕਾਂ ਨੂੰ ਲੱਗੇ ਜੀ ਕਿ ਸਾਡੀ ਗੱਲ ਆ, ਦੇਖੋ ਵੀ ਸਾਨੂੰ ਆਹ ਵੀ ਗੱਲ ਪੁੱਛ ਕੇ ਕੀਤੀ ਜਾ ਰਹੀ ਹੈ।
ਅੱਛਾ,
ਕਰਨੀ ਭਾਵੇਂ ਆਪਣੀ ਮਰਜ਼ੀ ਹੋਵੇ, ਪਰ ਲੋਕਾਂ ਨੂੰ ਨਾਲ ਜੋੜਨ ਦਾ ਇੱਕ ਟ੍ਰਿਕ ਆ ਇਹ। ਸੋ ਉਸੇ ਤਰੀਕੇ ਦੇ ਨਾਲ ਇਹ ਆ, ਅੱਜ ਰਾਹੁਲ ਗਾਂਧੀ ਨੇ ਗੱਲ ਕਹੀ ਆ, ਉਹ ਕਹਿੰਦੇ ਜੀ ਕਿ ਮੈਂ 2 ਥਾਵਾਂ ਤੋਂ ਜਿੱਤਿਆ, ਵਾਇਨਾਡ ਤੋਂ ਵੀ ਤੇ ਰਾਏਬਰੇਲੀ ਤੋਂ ਵੀ।
ਮੇਰਾ ਚਿੱਤ ਕਰਦਾ ਮੈਂ ਦੋਵਾਂ ਥਾਵਾਂ ਤੋਂ ਹੀ ਰਵਾਂ, ਪਰ ਨਿਯਮਾਂ ਮੁਤਾਬਕ, ਕਾਨੂੰਨ ਦੇ ਮੁਤਾਬਕ ਇੱਕ ਥਾਂ ਛੱਡਣੀ ਪੈਣੀ ਆ। ਮੈਂ ਵਾਇਨਾਡ ਛੱਡਾਂ ਕਿ ਰਾਏਬਰੇਲੀ ਛੱਡਾਂ, ਦੋਵਾਂ ਚੋਂ ਕਿਹੜੀ ਛੱਡਾਂ, ਮਨ ਮੇਰਾ ਬੜਾ ਦੁਖੀ ਹੁੰਦਾ। ਉਹ ਕਹਿੰਦੇ ਲੋਕ ਮੈਨੂੰ ਦੱਸਣ ਕਿ ਮੈਂ ਕਿਹੜੀ ਥਾਂ ਛੱਡਾਂ ਤੇ ਕਿਹੜੀ ਥਾਂ ਤੋਂ ਰਵਾਂ। ਹੁਣ ਲੋਕ ਇਹਦੇ ਵਿੱਚ ਕੋਈ ਕਹੂਗਾ ਵਾਇਨਾਡ ਤੋਂ ਰਹਿ, ਕੋਈ ਕਹੂਗਾ ਰਾਏਬਰੇਲੀ ਤੋਂ ਰਹਿ, ਕਿਸੇ ਨੇ ਕਹਿਣਾ ਦੋਵੇਂ ਹੀ ਛੱਡ ਦੇ, ਕਿਸੇ ਨੇ ਕਹਿਣਾ ਇੱਕ ਵੀ ਨਾ ਛੱਡੀ। ਸਭ ਦੇ ਆਪੋ ਆਪਣੇ ਵਿਚਾਰ ਆ, ਕਿਸੇ ਨੇ ਸਵਾਦ ਜਿਹਾ ਵੀ ਲੈਣਾ ਇਹਨਾਂ ਗੱਲਾਂ ਦੇ ਵਿੱਚ, ਕੋਈ ਕਟਾਕਸ਼ ਜੇ ਵੀ ਕਰਨੇ ਆ ਭੈੜੇ ਚੰਗੇ। ਪਰ ਮੈਨੂੰ ਲੱਗਦਾ ਨਿੱਜੀ ਤੌਰ ਦੇ ਉੱਤੇ ਕਿ ਰਾਹੁਲ ਗਾਂਧੀ ਰਾਏਬਰੇਲੀ ਤੋਂ ਰਹੂਗਾ, ਮੇਰਾ ਖਿਆਲ ਹੈ। ਉਹਦਾ ਕਾਰਨ ਇਹ ਹੈ ਵੀ ਕਾਂਗਰਸ ਇਹ ਚਾਹੂਗੀ ਜੀ ਕਿ ਯੂਪੀ ਦੇ ਵਿੱਚ ਸਾਡੀ ਪਕੜ ਬਣੀ ਰਵੇ, ਰਾਹੁਲ ਗਾਂਧੀ ਯੂਪੀ ਦੇ ਵਿੱਚ ਵਿਚਰਦੇ ਰਹਿਣ। ਯੂਪੀ ਦੀਆਂ 80 ਸੀਟਾਂ ਵਾਇਨਾਡ ਕੇਰਲ ਦੇ ਵਿੱਚ ਹੈ ਤੇ ਉੱਥੋਂ ਦੀ ਉਹਨਾਂ ਨੇ ਕਹਿਣਾ ਵੀ ਬਾਅਦ ਦੀ ਗੱਲ ਹੈਗੀ ਜੀ, ਪਰ ਜੇਕਰ ਯੂਪੀ ਦੇ ਵਿੱਚ ਆਪਣਾ ਵਿਚਰਨਾ ਜਾਰੀ ਰਹਿੰਦਾ ਤੇ ਮੇਰਾ ਖਿਆਲ ਹੈ ਵੀ ਕਾਂਗਰਸ ਇਸ ਗੱਲ ਦੇ ਵਿੱਚ ਭਲਾ ਸਮਝੂਗੀ ਜੀ।
ਤੇ ਬਾਕੀ ਜਿਹੜੀ ਇਹ ਟ੍ਰੈਜਡੀ ਹੋਈ ਹੈ, ਤੁਸੀਂ ਦੱਸਿਆ ਵੀ ਜਿਹੜੇ ਪਿਓ ਪੁੱਤ ਦੀ ਮੌਤ ਹੋ ਗਈ ਆ ਤੇ ਘਰੇ ਫੰਕਸ਼ਨ ਚੱਲ ਰਿਹਾ ਸੀ ਕੋਈ, ਇਹ ਸਾਰੀ ਗੱਲ ਕੀ ਹੋਈ, ਕਿੱਥੇ ਹੋਈ?
ਇਹ ਬੜੀ ਜੀ ਦਰਦਨਾਕ ਖਬਰ ਆਈ ਹੈ ਥਿੰਦ ਸਾਹਿਬ, ਬਹੁਤ ਹੀ ਦੁਖਦਾਈ ਖਬਰ ਹੈ ਇਹ। ਇਹ ਅੱਜ ਜਲੰਧਰ ਦੇ ਵਿੱਚ ਨਕੋਦਰ ਰੋਡ ਦੇ ਉੱਤੇ ਖਾਲਸਾ ਸਕੂਲ ਆ ਜਿਹੜਾ, ਇਹਦੇ ਕੋਲੇ ਅੱਜ ਇੱਕ ਹਾਦਸਾ ਵਾਪਰਿਆ, ਦਰਦਨਾਕ ਹਾਦਸਾ, ਜਿਹਦੇ ਵਿੱਚ ਦੋ ਜਣਿਆਂ ਦੀ ਪਿਓ ਪੁੱਤ ਦੀ ਮੌਤ ਹੋਈ ਹੈ। ਬਾਪ ਜਸਵੀਰ ਸਿੰਘ ਉਮਰ 42 ਸਾਲ ਤੇ ਪੁੱਤ ਕਰਮਨ ਸਿੰਘ ਉਮਰ 16 ਸਾਲ। ਇਹ ਦੋਵੇਂ ਜਣੇ ਸਕੂਟਰੀ ਦੇ ਉੱਤੇ ਜਾ ਰਹੇ, ਦੋ ਪਹੀਆ ਵਾਹਨ ਦੇ ਉੱਤੇ। ਇਹ ਇੱਕ ਟਿੱਪਰ ਨੂੰ ਕ੍ਰਾਸ ਕਰ ਰਹੇ ਆ ਤੇ ਸਾਹਮਣੇ ਆ ਗਿਆ ਇੱਕ ਬੰਦਾ ਤੇ ਉਹਦੇ ਵਿੱਚ ਇਹਨਾਂ ਦੀ ਸਕੂਟਰੀ ਟਕਰਾ ਗਈ ਆ ਜਾਂ ਮੋਟਰਸਾਈਕਲ ਟਕਰਾ ਗਿਆ ਤੇ ਇਹ ਜਦੋਂ ਸੜਕ ਵਾਲੇ ਪਾਸੇ ਡਿੱਗ ਪਏ, ਫੁੱਟਪਾਥ ਵਾਲੇ ਪਾਸੇ, ਜਦੋਂ ਸੜਕ ਵਾਲੇ ਪਾਸੇ ਡਿੱਗੇ ਤਾਂ ਫਿਰ ਟਿੱਪਰ ਦੇ ਟਾਇਰ ਇਹਨਾਂ ਦੇ ਉੱਤੇ ਚੜ੍ਹ ਗਏ ਤੇ ਦੋਵਾਂ ਦੀ ਯਾਨੀ ਕਿ ਪਿਓ ਪੁੱਤ ਦੀ, ਕਰਮਨ ਸਿੰਘ ਦੀ ਤੇ ਜਸਵੀਰ ਸਿੰਘ ਦੀ ਮੌਤ ਹੋ ਗਈ ਆ ਤੇ ਦੋਵਾਂ ਦੇ ਸਰੀਰ ਦੇ ਕਈ ਹਿੱਸੇ ਹੋ ਗਏ ਆ ਤੇ ਪੁਲਿਸ ਨੇ ਆ ਕੇ ਇਕੱਠੇ ਕੀਤੇ ਆ ਤੇ ਕਹਿੰਦੇ ਪਰਚਾ ਵੀ ਦਰਜ ਕੀਤਾ ਇਸ ਟਿੱਪਰ ਚਾਲਕ ਦੇ ਉੱਤੇ। ਤੇ ਇਹਨਾਂ ਦੇ ਘਰ ਦੇ ਵਿੱਚ ਅੱਜ ਵਿਆਹ ਸੀਗਾ ਜੀ, ਧੀ ਦਾ ਵਿਆਹ, ਤੇ ਇਹ ਸਵੇਰੇ ਸਵੇਰੇ ਮਕਸੂਦਾਂ ਦੀ ਸਬਜ਼ੀ ਮੰਡੀ ਵਿੱਚ ਸਬਜ਼ੀ ਲੈਣ ਗਏ ਸੀਗੇ ਜੀ, ਸਬਜ਼ੀ ਲੈਣ ਜਾ ਰਹੇ ਸੀਗੇ, ਕਿਉਂਕਿ ਜਦੋਂ ਆਪਾਂ ਜ਼ਿਆਦਾ ਸਬਜ਼ੀ ਲੈਣੀ ਹੋਵੇ ਸਿੱਧਾ ਬੰਦਾ ਕਹਿੰਦਾ ਜੀ ਮੰਡੀ ਦੇ ਵਿੱਚੋਂ ਲੈ ਕੇ ਆਉਣੇ ਨੇ, ਤਾਂ ਘਰ ਦੇ ਵਿੱਚ ਜਿਹੜੇ ਰੇਹੜੀਆਂ ਵਾਲੇ ਉਹ ਤਾਂ ਮਹਿੰਗੀ ਵੀ ਪਹੁੰਚਾਉਂਦੇ ਆ। ਸੋ ਇਸ ਕਰਕੇ ਸਸਤੀ ਲੈਣੀ ਹੋਵੇ ਤਾਂ ਸਬਜ਼ੀ ਜਿਹੜੀ ਵੱਧ ਲੈਣੀ ਹੋਵੇ ਬੰਦਾ ਸਿੱਧਾ ਮੰਡੀ 'ਚ ਜਾ ਆਉਂਦਾ, ਸਵੇਰੇ ਸਵੇਰੇ ਲੱਗਦੀ ਹੈ 5, 6, 7 ਵਜੇ। ਸੋ ਉਧਰ ਜਾ ਰਹੇ ਸੀਗੇ ਤੇ ਇਹ ਹਾਦਸਾ ਵਾਪਰ ਗਿਆ ਜੀ।
ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗਏ ਨੇ ਕੇਜਰੀਵਾਲ ਨਾਲ ਮੀਟਿੰਗ ਕਰਨ ਲਈ।
ਹਾਂ ਬਿਲਕੁਲ ਜੀ, ਕੇਜਰੀਵਾਲ ਹੋਰਾਂ ਦੇ ਨਾਲ ਇਹਨਾਂ ਨੇ ਤਿਹਾੜ ਜੇਲ੍ਹ ਦੇ ਵਿੱਚ ਅੱਜ ਮੀਟਿੰਗ ਕੀਤੀ ਆ ਤੇ ਮੀਟਿੰਗ ਦੇ ਵਿੱਚ ਪਤਾ ਲੱਗਾ ਜੀ ਕਿ 20-22 ਮਿੰਟ ਮੀਟਿੰਗ ਹੋਈ ਆ ਭਗਵੰਤ ਮਾਨ ਤੇ ਕੇਜਰੀਵਾਲ ਹੋਰਾਂ ਦੀ। ਕਹਿੰਦੇ ਵੀ ਇਸ ਮੀਟਿੰਗ ਦੇ ਵਿੱਚ ਜਲੰਧਰ ਦੀ ਜ਼ਿਮਨੀ ਚੋਣ, ਪੰਜਾਬ ਦੀਆਂ ਬਾਕੀ 4 ਸੀਟਾਂ ਦੀ ਚੋਣ ਦੇ ਬਾਰੇ ਚਰਚਾ ਹੋਈ ਆ। ਹਾਲਾਂਕਿ ਆਮ ਆਦਮੀ ਪਾਰਟੀ ਦੇ ਕੁਝ ਨੇਤਾ ਇਹ ਗੱਲ ਕਹਿੰਦੇ ਕਿ ਮੰਤਰੀ ਮੰਡਲ ਬਾਰੇ ਕੋਈ ਵਿਚਾਰ ਨਹੀਂ ਹੋਈ, ਪਰ ਇਹ ਗੱਲ ਸੱਚੀ ਆ ਵੀ ਪੰਜਾਬ ਦੇ 3 ਤੋਂ ਲੈ ਕੇ 4 ਮੰਤਰੀਆਂ ਦੀ ਛੁੱਟੀ ਸੰਭਵ ਆ ਸ਼ਾਇਦ। ਉਹਦਾ ਕਾਰਨ ਹੈ ਵੀ ਕਈਆਂ ਦੀਆਂ ਫਿਲਮਾਂ ਫੁਲਮਾਂ ਬੜੀਆਂ ਮਸ਼ਹੂਰ ਹੋਈਆਂ ਤੇ ਕਈਆਂ ਦੀ ਪਰਫਾਰਮੈਂਸ ਚੰਗੀ ਨਹੀਂ ਹੈਗੀ, ਸ਼ਾਇਦ ਕਹਿੰਦੇ ਉਹਨਾਂ ਲੋਕਾਂ ਦੀ ਛੁੱਟੀ ਹੋ ਜੇ। ਕਹਿੰਦੇ ਆ ਵੀ 2-3 ਚਿਹਰੇ ਵਿੱਚ ਨਵੇਂ ਐਡ ਹੋ ਸਕਦੇ ਆ ਤੇ ਕੁਝ ਮੰਤਰੀਆਂ ਦੇ ਵਿਭਾਗਾਂ ਦੇ ਵਿੱਚ ਬਦਲਾਅ ਹੋ ਸਕਦਾ। ਸੋ ਆਪਾਂ ਜਾਣਦੇ ਜੀ ਕਿ ਇੱਥੇ ਜਿਹੜੇ ਮੀਤ ਹੇਅਰ ਆ ਉਹ ਲੋਕ ਸਭਾ ਦੇ ਮੈਂਬਰ ਬਣ ਗਏ ਆ, ਉਹਨਾਂ ਵਾਲੇ ਮਹਿਕਮੇ ਵੀ ਹੋਰਾਂ ਦੇ ਵਿੱਚ ਵੰਡਣੇ ਆ। ਸੋ ਮੰਨਿਆ ਜਾ ਰਿਹਾ ਵੀ ਬਹੁਤ ਜਲਦ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਬਦਲਾਅ ਹੋਊਗਾ ਜੀ।
ਅਕਾਲੀ ਦਲ ਨੇ ਪਹਿਲਾਂ ਵੀ ਆਪਣੀ ਕੀਤੀ ਸੀ ਵੀ ਪੜਤਾਲ ਕਰੋ ਆਪਾਂ ਹਾਰੇ ਕਿਉਂ ਆ, ਹੁਣ ਫਿਰ ਦੂਜੀ ਮੀਟਿੰਗ ਚੱਲ ਰਹੀ ਹੈ।
ਹਾਂ ਬਿਲਕੁਲ ਜੀ, ਅਕਾਲੀ ਦਲ ਦੇ ਵੱਲੋਂ ਕੱਲ੍ਹ ਨੂੰ ਯਾਨੀ ਕਿ ਵੀਰਵਾਰ ਨੂੰ ਦੁਪਹਿਰ ਦੇ ਵੇਲੇ ਚੰਡੀਗੜ੍ਹ ਦੇ ਵਿੱਚ ਕੋਰ ਕਮੇਟੀ ਦੀ ਮਹੱਤਵਪੂਰਨ ਮੀਟਿੰਗ ਕੀਤੀ ਜਾਣੀ ਸੁਖਬੀਰ ਸਿੰਘ ਬਾਦਲ ਦੀ ਹਾਜ਼ਰੀ ਦੇ ਵਿੱਚ। ਜਲੰਧਰ ਵਾਲੀ ਜ਼ਿਮਨੀ ਚੋਣ ਦੇ ਉੱਤੇ ਵੀ ਚਰਚੇ ਹੋਣੇ, ਕਹਿੰਦੇ ਇਸ ਮੀਟਿੰਗ ਦੇ ਵਿੱਚ ਵੀ ਭਾਈ ਚਰਚਾ ਕਰਕੇ ਤੇ ਬਾਕੀ 4 ਸੀਟਾਂ ਦੇ ਉੱਤੇ ਵੀ ਜਿਹੜੇ ਚੋਣ ਲੜਾਉਣੀ ਆ ਕਿਵੇਂ ਕਰਨੀ, ਚਰਚਾ ਉਹਦੇ ਉੱਤੇ ਵੀ ਹੋਣੀ ਆ। ਤੇ ਕਹਿੰਦੇ ਆ ਵੀ ਭਾਈ ਅਸੀਂ ਹਾਰੇ ਕਿਉਂ ਆਏ, ਹਾਰ ਦੇ ਕਾਰਨਾਂ ਦੀ ਵੀ ਪੜਤਾਲ ਕਰਨੀ ਆ। ਸੋ ਪਤਾ ਨਹੀਂ ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚੋਂ ਕੀ ਨਿਕਲੂਗਾ। ਹਾਲੇ ਤੱਕ ਤਾਂ ਪਿਛਲੀ ਵਾਰ 2022 ਦੀ ਹਾਰ ਦੇ ਕਾਰਨਾਂ ਦੀ ਪੜਤਾਲ ਵਾਲੀ ਕਮੇਟੀ ਦੀ ਰਿਪੋਰਟ ਨਹੀਂ ਲਾਗੂ ਹੋਈ ਤੇ ਨਵੀਂ ਹਾਰ ਦੇ ਕਾਰਨ ਹੁਣ ਆਪਾਂ ਲੱਭਣੇ ਆ।
ਤੇ ਦੂਸਰਾ ਜਿਹੜਾ ਤੁਸੀਂ ਦੱਸਿਆ ਸੀ ਬਈ ਜਲੰਧਰ ਦੇ ਵਿੱਚ GST ਦੇ ਦਫ਼ਤਰ ਨੂੰ ਅੱਗ ਲੱਗ ਗਈ ਹੈ।
ਹਾਂ ਬਿਲਕੁਲ ਜੀ, ਗੱਲ ਇਹ ਆ ਕਿ ਜਿਹੜੇ ਜਲੰਧਰ ਦੇ ਵਿੱਚ GST ਦਾ ਦਫ਼ਤਰ ਆ ਜਿਹੜਾ, ਉਹ ਪੰਜਾਬ ਦਾ ਸਭ ਤੋਂ ਵੱਡਾ ਦਫ਼ਤਰ ਆ। ਇਹਦੀ 5ਵੀਂ ਮੰਜ਼ਿਲ ਦੇ ਉੱਤੇ ਅੱਜ ਅੱਗ ਲੱਗ ਗਈ ਹੈ ਤੇ ਬਹੁਤ ਸਾਰਾ ਰਿਕਾਰਡ ਸੜ ਕੇ ਸੁਆਹ ਹੋ ਗਿਆ, ਫਾਈਲਾਂ ਸੜ ਗਈਆਂ ਬਿਲਕੁਲ, ਉੱਥੇ ਮੈਂ ਨਾ ਵੀ ਸੁਆਹ ਬਣ ਗਈਆਂ ਬਿਲਕੁਲ। ਤੇ ਕਹਿੰਦੇ ਵੀ 2-2.5 ਘੰਟੇ ਲਗਾਤਾਰ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆ ਕੇ ਮਿਹਨਤ ਕੀਤੀ ਆ ਤੇ ਫਿਰ ਬੜੀ ਮੁਸ਼ਕਲ ਨਾਲ ਅੱਗ ਬੁਝੀ ਆ। ਤੇ ਕਹਿੰਦੇ ਵੀ ਅੱਗ ਦੇ ਕਾਰਨਾਂ ਦਾ ਹਾਲੇ ਤੱਕ ਪਤਾ ਨਹੀਂ ਲੱਗਿਆ ਜੀ।
ਆ ਪੁਲਿਸ 'ਚ ਭਰਤੀ ਦੀ ਗੱਲ ਸੀ, ਕੋਈ ਪੁਲਿਸ ਅਫਸਰ ਜਾਅਲੀ ਭਰਤੀ ਕਰ ਰਹੇ ਸੀ, ਕਿੰਨੇ ਬੰਦੇ ਪ੍ਰਭਾਵਿਤ ਹੋਏ ਇਸ ਤੋਂ?
ਦੇਖੋ ਜੀ, ਜਲੰਧਰ ਦੇ ਵਿੱਚ ਵੀ ਤੇ ਹੋਰ ਵੱਖ-ਵੱਖ ਥਾਵਾਂ ਤੇ ਆਪਾਂ ਜਾਣਦੇ ਵੀ ਕਈ ਲੋਕ ਕਈ ਤਰ੍ਹਾਂ ਦੀਆਂ ਠੱਗੀਆਂ ਮਾਰਦੇ ਆ, ਪਰ ਜਿਹੜੀ ਇਹ ਖਬਰ ਆਈ ਹੈ ਜੀ, ਵਿਜੀਲੈਂਸ ਡਿਪਾਰਟਮੈਂਟ ਦੇ ਵੱਲੋਂ 2 ਪੁਲਿਸ ਮੁਲਾਜ਼ਮ ਗ੍ਰਿਫਤਾਰ ਕੀਤੇ ਗਏ ਆ। ਦੋਸ਼ ਇਹਨਾਂ ਦੇ ਉੱਤੇ ਇਹ ਹੈਗਾ ਜੀ ਕਿ 102 ਲੋਕਾਂ ਦੇ ਕੋਲੋਂ 102 ਲੋਕਾਂ ਦੇ ਕੋਲੋਂ ਇਹਨਾਂ ਨੇ 26 ਲੱਖ ਰੁਪਏ ਤੋਂ ਵੱਧ ਠੱਗੇ ਆ। ਇਹ ਕਹਿ ਕੇ ਠੱਗਦੇ ਹੁੰਦੇ ਸੀ ਵੀ ਭਾਈ ਪੁਲਿਸ ਡਿਪਾਰਟਮੈਂਟ ਦੇ ਵਿੱਚ ਦਰਜਾ 4 ਯਾਨੀ ਕਿ ਪੀਐਨ ਦੀਆਂ ਸੇਵਾਦਾਰ ਦੀਆਂ ਤੇ ਅਸਾਮੀਆਂ ਨਿਕਲ ਗਈਆਂ, ਤੁਹਾਡੇ ਬੰਦੇ ਨੂੰ ਅਸੀਂ ਭਰਤੀ ਕਰਵਾ ਦਿਆਂਗੇ। ਕਿਸੇ ਕੋਲੋਂ ਲੱਖ ਰੁਪਈਆ ਮੰਗ ਲਿਆ, ਕਿਸੇ ਕੋਲੋਂ 1.5 ਲੱਖ ਲੈ ਗਏ, ਕਿਸੇ ਕੋਲੋਂ 50,000 ਲੈ ਗਏ ਤੇ 26 ਲੱਖ ਰੁਪਈਏ ਤੋਂ ਵੱਧ ਠੱਗਿਆ ਇਹਨਾਂ ਨੇ 102 ਲੋਕਾਂ ਦੇ ਕੋਲੋਂ ਤੇ ਹੁਣ ਇਹ ਗ੍ਰਿਫਤਾਰ ਕੀਤੇ ਗਏ।
ਆ ਮਿੱਟੀ ਪਾਉਣ ਪਿੱਛੇ ਕਾਹਦੀ ਗੋਲੀ ਚੱਲੀ ਹੈ ਜੀ, ਇਹ ਕੀ ਕਹਾਣੀ ਹੈ?
ਇਹ ਤਰਨਤਾਰਨ ਦੇ ਵਿੱਚ ਪਿੰਡ ਆ ਥਿੰਦ ਸਾਹਿਬ, ਉਹਦਾ ਨਾਂ ਹੈਗਾ ਜੀ ਭੈਣੀ ਮੱਸਾ ਸਿੰਘ। ਇਹ ਸਰਹੱਦ ਦੇ ਉੱਤੇ ਪਿੰਡ ਹੈ ਭੈਣੀ ਮੱਸਾ ਸਿੰਘ। ਇੱਥੇ ਜ਼ਮੀਨੀ ਵਿਵਾਦ ਨੂੰ ਲੈ ਕੇ ਤੇ ਦੋ ਧੜਿਆਂ ਦੇ ਵਿੱਚ ਲੜਾਈ ਹੋਈ ਹੈ। ਰੰਜਿਸ਼ ਦੇ ਚੱਲਦਿਆਂ ਕਹਿੰਦੇ ਆ ਵੀ ਇੱਕ ਧੜੇ ਨੇ ਆਪਣੇ 3 ਦਰਜਨ ਸਾਥੀਆਂ ਦੇ ਨਾਲ ਮਿਲ ਕੇ ਦੂਜੇ ਧੜੇ ਦੇ ਉੱਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰਤਾ ਤੇ ਗੋਲੀਆਂ ਵੀ ਚਲਾਈਆਂ। 5 ਜਣੇ ਜ਼ਖਮੀ ਹੋ ਗਏ ਆ, ਜਿਨ੍ਹਾਂ ਨੂੰ ਹਸਪਤਾਲ 'ਚ ਭਰਤੀ ਕਰਵਾਇਆ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਪਤਾ ਲੱਗਾ ਜੀ ਕਿ ਕੁਝ ਕੁ ਲੋਕ ਗ੍ਰਿਫਤਾਰ ਕਰ ਲਏ ਤੇ ਕਈ ਹਲੇ ਭੱਜੇ ਹੋਏ ਆ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਬੜਾ ਗਰਮ ਹੈ ਜੀ। ਅੱਜ ਪੰਜਾਬ ਦੇ ਵਿੱਚ 46.5 47.5 ਡਿਗਰੀ ਟੈਂਪਰੇਚਰ ਰਿਹਾ ਪੂਰਾ। ਮੈਂ ਨਾ ਵੀ ਅੱਜ ਦੁਪਹਿਰ ਦੇ ਵੇਲੇ ਸੜਕਾਂ ਤੇ ਸੁੰਨ ਪੱਥਰੀ ਰਹੀ ਹੈ। ਪੂਰੀ ਤਪਸ਼ ਦੇ ਵਿੱਚ ਇਉਂ ਲੱਗਦਾ ਵੀ ਜਿਵੇਂ ਤੁਸੀਂ ਪੂਰੇ ਤਪੇ ਹੋਏ ਤੰਦੂਰ ਦੇ ਮੂਹਰੇ ਖੜ ਕੇ ਤੇ ਰੋਟੀ ਲਾਉਣ ਦੀ ਕੋਸ਼ਿਸ਼ ਕਰਦੇ, ਪੂਰਾ ਤਪਿਆ, ਮੈਂ ਨਾ ਪੂਰਾ ਝੁਲਸਣ ਵਾਲਾ। ਤੇ ਮੌਸਮ ਵਿਭਾਗ ਨੇ ਗੱਲ ਕਹੀ ਹੈ ਵੀ ਆਉਂਦੇ 3 ਦਿਨ ਪੰਜਾਬ ਦੇ ਵਿੱਚ ਪੂਰੀ ਹੀਟ ਵੇਵ ਚੱਲਣੀ ਹੈ। ਅਲਰਟ ਜਾਰੀ ਕੀਤਾ ਗਿਆ ਮੌਸਮ ਵਿਭਾਗ ਦੇ ਵੱਲੋਂ ਤੇ 20 ਜੂਨ ਤੋਂ ਬਾਅਦ ਪੰਜਾਬ ਦੇ ਮੌਸਮ ਦੇ ਵਿੱਚ ਤਬਦੀਲੀ ਆਉਣੀ ਹੈ ਤੇ 25 ਜੂਨ ਦੇ ਨੇੜੇ ਤੇੜੇ ਪੰਜਾਬ ਦੇ ਵਿੱਚ ਮੌਨਸੂਨ ਪੌਣਾਂ ਆ ਸਕਦੀਆਂ ਜੀ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ ਜੀ।
Red FM.